ਹਾਂਜੀ ਦੋਸਤੋ, ਅੱਜ ਖੜੇ ਆਂ ਬਈ ਕਲਾਕਾਰਾਂ ਦੇ ਪਿੰਡ ਭਦੌੜ ਵਿਖੇ। ਭਦੌੜ ਦੇ ਜਿਹੜੇ ਕਲਾਕਾਰ ਆ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ ਤੇ ਇੱਥੋਂ ਦਾ ਬੱਕਰੀ ਪਾਲਕ ਆ ਗਿਆਨੀ ਭਦੌੜ ਵਾਲਾ। ਜਿਹੜੇ ਵੀ ਭਰਾ ਪੰਜਾਬ ਦੇ ਵਿੱਚ ਬੱਕਰੀ ਪਾਲਣ ਦੇ ਕਿੱਤੇ ਨਾਲ ਜੁੜੇ ਆ, ਸਾਰੇ ਬਾਪੂ ਹੋਰਾਂ ਨੂੰ ਜਾਣਦੇ ਆ। ਤੇ ਅੱਜ ਮੌਕਾ ਬਣਿਆ ਇਹਨਾਂ ਦੀ ਵੀਡੀਓ ਬਣਾਉਣ ਦਾ। ਆਜੋ ਗੱਲਾਂ ਬਾਤਾਂ ਕਰਦੇ ਆ, ਇਹਨਾਂ ਦੀਆਂ ਬੱਕਰੀਆਂ ਵੀ ਦਿਖਾਵਾਂਗੇ ਤੇ ਇਹਨਾਂ ਦੇ ਤਜਰਬੇ ਵੀ ਜਾਣਾਂਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਜੀ।
ਤੇ ਕੰਮ ਕਾਰ ਕਿਵੇਂ ਆਪਣਾ?
ਕੰਮਕਾਰ ਪੂਰਾ ਵਧੀਆ ਜੀ।
ਬੱਕਰੀ ਪਾਲਣ 'ਚ ਕਿੰਨੇ ਟਾਈਮ ਹੋ ਗਿਆ, ਕਿੰਨੇ ਸਾਲ ਹੋ ਗਏ ਬੱਕਰੀ ਚਾਰਦਿਆਂ ਨੂੰ?
ਹੋ ਗਏ ਹੋਣਗੇ ਪੈਂਤੀ ਚਾਲੀ ਸਾਲ।
ਠੀਕ ਹੈ ਜੀ।
ਹਾਂ, ਪੈਂਤੀ ਚਾਲੀ ਸਾਲ ਹੋ ਗਏ। ਪਹਿਲਾਂ ਤੋਂ ਜਾਣੀ ਸ਼ੁਰੂ ਤੋਂ ਹੀ।
ਕਿੰਨੀ ਉਮਰ ਸੀ ਜਦੋਂ ਇਸ ਕੰਮ 'ਚ ਆ ਗਏ ਸੀ?
ਬਸ ਸੀਗੇ ਅੱਠ ਕੁ ਸਾਲ ਦੇ।
ਅੱਛਾ,
ਹਾਂ, ਅੱਠ ਨੌ ਸਾਲ ਦੇ ਸੀ।
ਠੀਕ ਹੈ। ਪਹਿਲਾਂ ਸੀਗਾ ਪਰਿਵਾਰ ਦੇ ਵਿੱਚ ਕਿੱਤਾ ਇਹ?
ਪਹਿਲਾਂ ਸੀਗਾ, ਪਹਿਲਾਂ ਪਾਕਿਸਤਾਨ 'ਚ ਬਜ਼ੁਰਗ ਆਏ ਸੀਗੇ, ਉਹਨਾਂ ਕੋਲੇ ਬੱਕਰੀਆਂ ਹੀ ਸੀਗੀਆਂ।
ਹਾਂਜੀ। ਅੱਛਾ, ਪਿਓ ਦਾਦੇ ਵੀ ਚਾਰਦੇ ਸੀ ਬੱਕਰੀਆਂ?
ਹਾਂ, ਚਾਰ ਦੇ ਸੀ, ਚਾਰ ਦੇ ਸੀ।
ਠੀਕ ਹੈ ਜੀ।
ਹਾਂ,
ਤੇ ਤੁਸੀਂ ਫਿਰ ਪੜ੍ਹਾਈ ਪੜੂਈ ਵੱਲ ਨਹੀਂ ਧਿਆਨ ਦਿੱਤਾ ਜੀ, ਪੜ੍ਹ ਲਿਖ ਲੈ?
ਪੜ੍ਹਾਈ ਵੱਲ ਧਿਆਨ ਦਿੱਤਾ ਸੀਗਾ ਜੀ, ਥੋੜ੍ਹੀ ਜਿਹੀ ਗਰੀਬੀ ਜ਼ਿਆਦਾ ਸੀ।
ਹਾਂ। ਅੱਛਾ,
ਹਾਂ, ਬਾਪੂ ਦੀ ਡੈਥ ਹੋ ਗਈ ਸੀਗੀ, ਬਸ ਮੈਂ ਸਾਲ ਡੇਢ ਸਾਲ ਦਾ ਹੀ ਸੀਗਾ, ਅਤੇ ਫਿਰ ਤੁਹਾਨੂੰ ਪਤਾ ਵੀ ਪੜ੍ਹਾਈ ਕੰਨੀ ਧਿਆਨ ਨਹੀਂ ਹੋਇਆ ਉੱਡਾ।
ਠੀਕ ਹੈ ਜੀ। ਹੁਣ ਕਿੰਨੀਆਂ ਬੱਕਰੀਆਂ ਆਪਣੇ ਕੋਲੇ ਮਾਲ 'ਚ?
ਬੱਕਰੀਆਂ ਤਾਂ ਜੀ ਹੁਣ ਮੈਂ ਤਾਂ ਘਰੇ ਮਤਲਬ ਪੰਦਰਾਂ ਕੁ ਦਸ ਬਾਰਾਂ ਕੀ ਰੱਖਦਾ ਬਸ, ਇੰਨਾ ਕੀ ਰੱਖਦਾ।
ਅੱਛਾ, ਤੇ ਹੋਰ ਆਪਣਾ ਕੀ ਕੰਮ ਆ ਨਾਲ?
ਹਾਂ, ਹੋਰ ਗਾਨੀਆਂ ਬਣਾਉਂਦੇ ਆ ਜੀ ਆਪਾਂ ਪਸ਼ੂਆਂ ਦੀਆਂ, ਬੱਕਰੀਆਂ ਦੀਆਂ।
ਬੱਕਰੀਆਂ ਦੀਆਂ।
ਹਾਂ, ਅਤੇ ਪਸ਼ੂ ਲੈ ਵੀ ਲਈਦੇ ਹੈਗੇ ਅਤੇ ਦਵਾ ਵੀ ਦੇਈਦੇ ਹੈਗੇ।
ਅੱਛਾ। ਹੂੰ। ਅੱਛਾ, ਜਿਵੇਂ ਲੋਟ ਆਇਆ ਉਵੇਂ ਕਰੀ ਜਾਂਦੇ ਹੋ।
ਹਾਂ ਹਾਂਜੀ, ਹਾਂ ਹਾਂ।
ਠੀਕ ਹੈ। ਤੇ ਪਰਿਵਾਰ 'ਚ ਕੌਣ ਕੌਣ ਆਪਣੇ ਜੀ?
ਪਰਿਵਾਰ ਤਾਂ ਜੀ ਚਾਰ ਜੀ ਆ ਜੀ, ਇੱਕ ਮੇਰੀ ਸਿੰਘਣੀ ਆ ਜੀ, ਅਤੇ ਇੱਕ ਮੇਰਾ ਬੇਟਾ ਹੈਗਾ ਜੀ, ਇੱਕ ਬੇਟੀ ਹੈ।
ਹਾਂਜੀ। ਅੱਛਾ, ਠੀਕ ਹੈ ਜੀ।
ਹਾਂ,
ਬੱਕਰੀਆਂ ਦਾ ਕਿੱਤਾ ਜਿਹੜਾ ਅੱਜ ਦੇ ਟਾਈਮ 'ਚ ਕਿਵੇਂ ਚੱਲ ਰਿਹਾ, ਜਿਵੇਂ ਤੁਸੀਂ ਪਹਿਲਾਂ ਕੰਮ ਕਰਦੇ ਸੀ?
ਅੱਜ ਦੇ ਟਾਈਮ 'ਚ ਬਹੁਤ ਸੋਹਣਾ ਹੈਗਾ ਜੀ, ਬਹੁਤ ਸੋਹਣਾ, ਬਹੁਤ ਸੋਹਣਾ।
ਹੂੰ। ਕੀ ਰੇਟ ਦੀ ਵਿਕ ਜਾਂਦੀ ਬੱਕਰੀ ਅੱਜ ਕੱਲ੍ਹ ਜੀ?
ਦੇਖੋ ਜੀ ਬੱਕਰੀ ਬੱਕਰੀ ਦੇਖੋ ਦੇਖਾ ਜੀ, ਬੱਕਰੀ ਤਾਂ ਜੀ ਪੰਜਾਹ ਦੀ ਵਿਕ ਜਾਂਦੀ ਹੈ, ਬੱਕਰੀ ਸੱਠ ਦੀ ਵਿਕ ਜਾਂਦੀ ਹੈ, ਬੱਕਰੀ ਲੱਖ ਦੀ ਵਿਕ ਜਾਂਦੀ ਹੈ, ਅਤੇ ਆਮ ਜਣੀ ਦੀ ਬੱਕਰੀ ਮਤਲਬ ਪੰਦਰਾਂ ਵੀਹ ਹਜ਼ਾਰ ਦੀ ਵਿਕੀ ਜਾਂਦੀ ਹੈ।
ਅੱਛਾ, ਜਿਹੜੀ ਆਮ ਵਪਾਰ 'ਚ ਵਿਕਦੀ ਆ।
ਹਾਂ, ਆਮ ਹੀ, ਆਮ ਹੀ। ਹਾਂ ਹਾਂਜੀ
ਠੀਕ ਹੈ ਜੀ। ਤੇ ਦਿਖਾਓਗੇ ਕੋਈ ਬੱਕਰੀਆਂ ਆਪਣੀਆਂ ਜਿਹੜੀਆਂ ਕੋਈ ਪੁਰਾਣੀਆਂ ਹੈਗੀਆਂ ਤੁਹਾਡੀਆਂ ਘਰੂ ਬੱਕਰੀਆਂ?
ਹਾਂ ਜੀ, ਹੈਗੀਆਂ, ਦਿਖਾ ਦਿੰਨੇ ਆਗੇ।
ਲਓ ਬਾਈ, ਬਾਪੂ ਦੀਆਂ ਬੱਕਰੀਆਂ ਦਿਖਾਉਣੇ ਆ। ਤੇ ਬਾਪੂ ਹੋਰੀ ਨਾ ਗਾਨੀਆਂ ਪਟਿਆਂ ਕਰਕੇ ਬਹੁਤ ਮਸ਼ਹੂਰ ਆ। ਜਿਹੜੇ ਪੰਜਾਬ ਦੇ ਬੱਕਰੀ ਪਾਲਕ ਇਹਨਾਂ ਨੂੰ ਜਾਣਦੇ ਆ। ਬੱਕਰੀਆਂ ਦੀਆਂ ਗਾਨੀਆਂ, ਪਟੇ, ਸਾਰਾ ਕੁਝ ਜਿਹੜਾ ਸਮਾਨ ਆ ਉਹ ਇਹ ਆਰਡਰ ਤੇ ਤਿਆਰ ਕਰਦੇ ਆ। ਤੇ ਆਹ ਦੇਖੋ ਬੱਕਰੀਆਂ ਦਿਖਾਉਣੇ ਆ। ਭਦੌੜ ਦੀ ਦਾਣਾ ਮੰਡੀ 'ਚ ਬੈਠੇ ਆ ਬਾਈ। ਬੱਕਰੀਆਂ ਇਹਨਾਂ ਦੀਆਂ ਬੈਠੀਆਂ ਪਿਲਕਾਂ ਥੱਲੇ ਆਰਾਮ ਨਾਲ ਵਧੀਆ।
ਆ ਉਰੇ।
ਤੇ ਆਜੋ ਤੁਹਾਨੂੰ ਬੱਕਰੀਆਂ ਦਿਖਾਉਣੇ ਆ, ਇੱਥੇ ਆ ਜਾਂਦੇ ਜੀ। ਲਓ ਜੀ, ਇਹ ਘਰੂ ਬੱਕਰੀਆਂ ਆਪਣੀਆਂ ਜੀ?
ਹਾਂ ਜੀ, ਹਾਂ, ਹੈ ਇਹ ਮੁੱਢੋਂ ਹੀ ਹੈਗੀਆਂ। ਹਾਂ,
ਅੱਛਾ, ਇੱਥੇ ਲੈ ਆਓ, ਉੱਚੇ ਥਾਂ ਲੈ ਆਓ ਜੀ। ਕਿੰਨੇ ਕਿੰਨੇ ਦੰਦ ਹੋਣਗੀਆਂ ਇਹ?
ਇਹ ਜੀ ਅੱਠ ਅੱਠ ਦੰਦ ਪੂਰੇ ਆ ਜੀ।
ਅੱਠ ਅੱਠ ਦੰਦ ਆ।
ਹਾਂ, ਇਹ ਸੂਏ ਜੀ ਦੂਜੇ ਦੂਜੇ ਆ।
ਸੂਏ ਕਿੰਨੇ ਕਿੰਨੇ ਲਾਗੀਆਂ ਜੀ? ਅੱਛਾ, ਕਿੰਨੀ ਉਮਰ ਦੀ ਕਰਕੇ ਲਵਾਉਣੇ ਹੋ ਤੁਸੀਂ ਪਹਿਲੀ ਵਾਰੀ ਬੱਕਰੀ?
ਹਾਂ, ਇਹਨੇ ਵੀ ਦੂਜੇ ਸੂਣਾ ਗਾ। ਇਹ ਦੋ ਦੋ ਸਾਲ ਦੀਆਂ ਸੀਗੀਆਂ ਜੀ।
ਦੋ ਦੋ ਸਾਲ ਦੀਆਂ।
ਹਾਂ,
ਠੀਕ ਹੈ ਜੀ।
ਆ ਇਹ ਹੁਣ ਤੀਜੇ ਸੂਗੀ ਜੀ।
ਦੇ ਜਾਂਦੇ ਦੋ ਦੋ?
ਹਾਂਜੀ ਹਾਂਜੀ, ਬੱਚੇ ਦੋ ਦੋ ਤਿੰਨ ਤਿੰਨ ਦਿੰਦੀਆਂ ਜੀ।
ਅੱਛਾ, ਦੋ ਦੋ ਬੱਚੇ ਦੇ ਜਾਂਦੀਆਂ ਜੀ ਫਿਰ ਇਹ? ਠੀਕ ਹੈ ਜੀ।
ਹਾਂਜੀ।
ਆਮਦਨ ਕਿਵੇਂ ਹੁੰਦੀ ਹੈ ਜੀ ਬੱਕਰੀ ਜੋ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਬਹੁਤ ਬੰਦੇ ਨਵੇਂ ਇਸ ਕੰਮ 'ਚ ਆਉਂਦੇ ਆ, ਬੱਕਰੀ ਤੋਂ ਆਮਦਨ ਨਹੀਂ ਲੈ ਸਕਦੇ, ਬੱਚੇ ਬੁੱਚੇ ਮਾਰ ਲੈਂਦੇ ਆ ਜਾਂ ਬੱਕਰੀ ਠੱਗੀ ਮਾਰ ਲੈਂਦੇ ਆ ਕਈ ਬੰਦੇ, ਹਨਾ? ਤੁਸੀਂ ਕਿਵੇਂ ਆਮਦਨ ਲੈਂਦੇ ਹੋ ਬੱਕਰੀ ਤੋਂ?
ਨਹੀਂ ਜੀ, ਆਮਦਨ ਇਹਨਾਂ ਦੀ ਬਹੁਤ ਵਧੀਆ ਜੀ, ਕੋਈ ਢਿੱਲ ਮਸ ਤੋਂ ਪਸ਼ੂ ਬਚੇ ਰਹਿਣ, ਇਹ ਤੋਂ ਵੱਧ ਕੇ ਕੁਛ ਨਹੀਂ।
ਹੂੰ। ਅੱਛਾ, ਢਿੱਲ ਮਸ ਕਿਹੜੀ ਆਉਂਦੀ ਹੈ ਜ਼ਿਆਦਾ ਬੱਕਰੀਆਂ ਨੂੰ?
ਹਾਂ, ਆਮਦਨ ਤਾਂ ਢਿੱਲ ਮਸ ਤਾਂ ਜੀ ਆਹ ਪੀ ਪੀ ਆਰ ਹੀ ਜ਼ਿਆਦਾ ਆਉਂਦਾ।
ਠੀਕ ਹੈ।
ਹਾਂ, ਇਹੀ ਜ਼ਿਆਦਾ ਆਉਂਦਾ ਹੈਗਾ।
ਜਿਹੜੇ ਟੀਕੇ ਟੂਕੇ ਲੱਗਦੇ ਆ, ਵੈਕਸੀਨਾਂ ਲਵਾਉਂਦੇ ਹੋ ਤੁਸੀਂ?
ਹਾਂ ਜੀ, ਲਵਾ ਲਈ ਦੀਆਂ ਜੀ।
ਅੱਛਾ, ਆਪਣਾ ਚਰਾਈ ਤੇ ਹੀ ਆ ਕੰਮ ਬੱਕਰੀਆਂ ਦਾ।
ਹਾਂ, ਚਰਾਈ ਤੇ ਜੀ, ਚਰਾਈ ਤੇ ਆ ਜੀ।
ਹੁਣ ਕੋਈ ਵੇਚਣ ਵਾਲਾ ਨਗ ਹੈਗਾ ਆਪਣੇ ਕੋਲੇ? ਦਿਖਾ।
ਨਹੀਂ ਜੀ, ਵੇਚਣ ਵਾਲਾ ਨਾ ਕੋਈ ਹੈ ਨਹੀਂ ਗਾ ਜੀ।
ਬੱਕਰੀ ਹੈ ਨਹੀਂ ਕੋਈ ਵਿਕਾਊ?
ਨਹੀਂ, ਵੇਚਣ ਵਾਲੀ ਹੈ ਨਹੀਂ ਗੀ ਜੀ ਕੋਈ।
ਬੱਚਾ ਕੋਈ?
ਨਾ ਜੀ, ਬੱਚਾ ਗਾ ਕੋਈ। ਹਾਂ, ਰੱਖੇ ਵੀ ਆ ਜੀ।
ਬੱਚਾ ਵੀ ਹੈ ਨਹੀਂਗਾ। ਠੀਕ ਹੈ ਜੀ।
ਹਾਂ,
ਤੇ ਆਹ ਦੇਖੋ ਬਈ ਬੱਕਰੀਆਂ ਆ ਵੀ ਹਨਾ ਬਹੁਤ ਸੋਹਣੀਆਂ। ਟੋਟਲ ਵੱਡੀਆਂ ਬੱਕਰੀਆਂ ਕਿੰਨੀਆਂ ਆਪਣੇ ਕੋਲੇ ਹੁਣ?
ਆਪਣੇ ਕੋਲ ਵੱਡੀਆਂ ਬੱਕਰੀਆਂ ਜੀ ਹੈਗੀਆਂ ਜੀ ਤੇਰਾਂ ਚੌਦਾਂ ਕੁ ਬੱਕਰੀਆਂ ਆਈਆਂ ਜੀ। ਅਸੀਂ ਦੋ ਭਾਈਆਂ ਕੇ ਦੋਨੇ ਬੱਕਰੀਆਂ ਦਾ ਕੰਮ ਹੀ ਕਰਦੇ ਹਾਂ।
ਅੱਛਾ ਜੀ, ਠੀਕ ਆ। ਆਪਣੀ ਉਮਰ ਕਿੰਨੀ ਹੋ ਗਈ ਹੈ ਜੀ ਹੁਣ?
ਹਾਂ, ਆਪਣੀ ਉਮਰ ਹੋ ਗਈ ਜੀ ਬਿਆਸੀ ਦਾ ਜਨਮ ਆ ਜੀ, ਚਾਲੀ ਤੇ ਤਿੰਨ ਦੀ ਬਣਦੀ ਹੈ ਜੀ।
ਅੱਛਾ, ਤਰਤਾਲੀ ਸਾਲ ਹੋ ਗਏ।
ਹਾਂ,
ਤੇ ਕਦੇ ਸੋਚਿਆ ਨਹੀਂ ਵੀ ਯਾਰ ਕੰਮ ਛੱਡ ਦਈਏ ਬੱਕਰੀਆਂ ਦਾ, ਭਕਾਈ ਵਾਲਾ ਸਾਰਾ ਦਿਨ ਤੁਰੇ ਫਿਰਦੇ ਆ?
ਛੱਡਿਆ ਹੀ ਨਹੀਂ ਜਾਂਦਾ, ਕੀ ਕਰਕੇ ਜਦੋਂ ਪਹਿਲੇ ਦਿਨ ਤੋਂ ਇਸ ਕੰਮ ਦੇ ਬਣੇ ਪਏ ਆ।
ਅੱਛਾ, ਠੀਕ ਹੈ।
ਹਾਂ, ਛੱਡ ਕੇ ਵੀ ਫੇਰ ਇਹੀ ਕਿੱਤਾ ਫੜਨਾ ਪੈ ਗਿਆ।
ਤੁਸੀਂ ਜਿਵੇਂ ਦੱਸੀ ਜਾਂਦੇ ਵੀ ਛੱਡਤਾ ਜੀ, ਫਿਰ ਜਾ ਕੇ ਨਹੀਂ ਆਈ, ਸ਼ੂਗਰ ਸ਼ਾਗਰ ਵੱਧ ਗਿਆ ਜੀ, ਉਹ ਕਹਾਣੀ ਵੀ ਦੱਸਿਓ।
ਹਾਂ, ਫੇਰ ਨਹੀਂ। ਹਾਂ ਹਾਂ ਹਾਂ, ਸ਼ੂਗਰ ਵੱਧ ਗਿਆ ਜੀ, ਤੁਰਿਆ ਨਹੀਂ ਸੀ ਜਾਂਦਾ।
ਅੱਛਾ,
ਪਹਿਲਾਂ ਤਾਂ ਐਂ ਜੇ ਹੋਇਆ ਵੀ ਬਸ ਰਹਿਣ ਦੇ ਵੀ ਕੁਛ ਨਹੀਂ ਗਾ। ਜਦੋਂ ਹਾਂ ਹਾਂਜੀ ਬੱਕਰੀਆਂ ਤੇ ਮੈਂ ਜਾਂਦਾ ਨਹੀਂ ਸੀ ਹੁੰਦਾ, ਬੱਕਰੀਆਂ ਸੀਗੀਆਂ, ਮੈਥੋਂ ਵੱਡਾ ਭਾਈ ਆਉਂਦਾ ਸੀ ਬੱਕਰੀਆਂ ਤੇ।
ਬੱਕਰੀਆਂ ਵੇਚਤੀਆਂ ਸੀ ਉਦੋਂ? ਅੱਛਾ, ਠੀਕ ਹੈ।
ਫਿਰ ਜਦੋਂ ਮੈਂ ਬੱਕਰੀਆਂ ਤੇ ਆਉਣ ਲੱਗ ਗਿਆ, ਹੌਲੀ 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 ਫਿਰ ਟਕਿਆ ਜਾ ਵੱਜਣ ਲੱਗ ਗਿਆ।
ਹੂੰ। ਅੱਛਾ,
ਹਾਂ, ਫਿਰ ਸ਼ੂਗਰ ਦੀ ਪ੍ਰੋਬਲਮ ਵੀ ਘਟ ਗਈ, ਸਰੀਰ ਸੈੱਟ ਆ ਜੀ, ਸੈੱਟ ਆ, ਓਕੇ ਹੁਣ।
ਹੁਣ ਸਰੀਰ ਵੀ ਸੈੱਟ ਆ ਤੋਰੇ ਫੇਰੇ ਨਾਲ। ਕਿੰਨੇ ਵਜੇ ਨਿਕਲਦੇ ਹੋ ਘਰੋਂ ਬੱਕਰੀਆਂ ਲੈ ਕੇ?
ਘਰੋਂ ਜੀ ਗਿਆਰਾਂ ਕੁ ਵੱਜ ਜਾਂਦੇ ਜੀ।
ਅੱਛਾ, ਤੇ ਸ਼ਾਮ ਨੂੰ ਤਾਂ ਫਿਰ ਹਨੇਰੇ ਹੋ ਹੀ ਜਾਂਦੇ ਹੋ।
ਹਾਂ, ਗਿਆਰਾਂ ਕੁ ਵੱਜ ਜਾਂਦੇ ਆ, ਸ਼ਾਮ ਨੂੰ ਜੀ ਸਾਢੇ ਸੱਤ ਹੋ ਜਾਂਦੇ ਜੀ, ਸੱਤ ਵੀ ਵੱਜ ਜਾਂਦੇ, ਸਾਢੇ ਸੱਤ ਵੀ ਹੋ ਜਾਂਦੇ ਜੀ।
ਠੀਕ ਹੈ ਜੀ।
ਹਾਂਜੀ।
ਚਰਾਈ ਤੇ ਹੀ ਗੁਜ਼ਾਰਾ ਹੋ ਜਾਂਦਾ ਕਿ ਘਰੇ ਵੀ ਕੋਈ ਦਾਣੇ ਪੱਠੇ ਪਾਉਣੇ ਪੈਂਦੇ ਆ ਜੀ?
ਨਹੀਂ ਜੀ, ਇਹ ਤੋਂ ਪਹਿਲਾਂ ਪਾਉਂਦੇ ਸੀਗੇ ਝੜੀਆਂ ਝੁੜੀਆਂ ਸੀ ਜੀ।
ਅੱਛਾ,
ਹਾਂ, ਆਮ ਨਹੀਂ ਜਾਣੀ ਦੀ, ਆਮ ਤਾਂ ਚਰਾਈ ਵਾਧੂ ਆ।
ਠੀਕ ਹੈ ਜੀ।
ਹਾਂ, ਇਹ ਹੁਣ ਐਤਕੀ ਝੜੀਆਂ ਝੁੜੀਆਂ ਜ਼ਿਆਦਾ ਸੀਗੀਆਂ।
ਚਰਾਈ ਵਾਧੂ ਆ। ਹੂੰ।
ਹਾਂ ਐਂ।
ਜਿਹੜਾ ਤੁਸੀਂ ਉਹ ਬਣਾਉਣੇ ਹੋ ਜੀ ਸਮਾਨ ਗਾਨੀਆਂ ਗੂਨੀਆਂ ਵਾਲਾ, ਉਹ ਫਿਰ ਕਿਵੇਂ ਤਿਆਰ ਕਰਦੇ ਹੋ, ਜਦੋਂ ਕੋਈ ਆਰਡਰ ਕਰਦਾ ਜਾਂ ਹੁੰਦੀਆਂ ਹੀ ਆਪਣੇ ਕੋਲ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਆਪਣੇ ਕੋਲ ਸਪੈਸ਼ਲ ਆਪਾਂ ਬਣਾਉਂਦੇ ਹੀ ਰਹਿੰਦੇ ਜੀ।
ਠੀਕ ਹੈ ਜੀ।
ਹਾਂ, ਆਮ ਮੇਲਿਆਂ ਤੇ ਜਾ ਵੜੀ ਦਾ ਜੀ।
ਮੇਲਿਆਂ ਮੂਲਿਆਂ 'ਤੇ ਵੀ ਜਾਂਦੇ ਹੋ ਉਹ ਸਮਾਨ ਲੈ ਕੇ?
ਮੂੰਹ ਸਮਾਨ ਨਹੀਂ, ਸਮਾਨ ਤਾਂ ਘਰੋਂ ਹੀ ਗਾਨੀਆਂ ਤਾਂ ਜੀ ਬੁੱਕ ਹੋਈ ਜਾਂਦੀਆਂ ਜੀ।
ਘਰੋਂ ਹੀ ਵਿਕੀ ਜਾਂਦੀਆਂ, ਬੁੱਕ ਹੋ ਜਾਂਦੀਆਂ।
ਹਾਂ, ਘਰੋਂ ਹੀ ਬੁੱਕ ਹੋ ਜਾਂਦੀਆਂ ਜੀ। ਹਾਂ, ਘਰੋਂ ਪੂਰੀਆਂ ਨਹੀਂ ਹੁੰਦੀਆਂ ਜੀ।
ਠੀਕ ਹੈ ਜੀ। ਆਪਣਾ ਨੰਬਰ ਦੱਸ ਦਿਓ ਜ਼ਰੂਰ ਜੀ।
ਨੰਬਰ ਦੱਸ ਦਿੰਦੇ ਆ ਜੀ, ਬਿਆਸੀ ਅੱਠ ਸੌ ਨੱਬੇ ਜੀ, ਚੌਵੀ ਅੱਠ ਸੌ ਤੇਰਾਂ।
ਹਾਂਜੀ ਜੀ। ਘਰ ਕਿੱਥੇ ਹੈ ਆਪਣਾ ਭਦੌੜ ਜੀ?
ਘਰ ਜੀ ਆਪਣਾ ਨੇੜੇ ਕੇਸੀ ਗਾਡਰਾਂ ਵਾਲਾ।
ਅੱਛਾ, ਕੇਸੀ ਗਾਡਰਾਂ ਦੇ ਘਰ ਕੋਲੇ, ਹੈਲੋ ਫੂਡ ਵਾਲਿਆਂ ਦੇ।
ਹਾਂਜੀ, ਹੈਲੋ ਫੂਟ। ਹਾਂ, ਹੈਲੋ ਫੂਟ ਜੀ, ਉੱਥੇ ਜੀ ਆਪਣੀ ਗਲੀ ਮੁੜਦੀ ਆਪਣੇ ਘਰ ਨੂੰ ਉੱਥੋਂ।
ਠੀਕ ਹੈ ਜੀ।
ਹਾਂ, ਜਦੋਂ ਆਪਾਂ ਬੱਸ ਤਿੰਨ ਪੁਣੀ ਤੋਂ ਉਤਰ ਕੇ ਬੱਸ ਸਟੈਂਡ ਨੂੰ ਜਾਂਦੇ ਹਾਂ, ਇਹ ਵਿਚਾਲੇ ਜੇ ਆ ਜਾਂਦੇ ਜੀ।
ਲਓ ਬਾਈ। ਹੂੰ। ਠੀਕ ਹੈ ਜੀ।
ਹਾਂ
ਜੇ ਮੰਨ ਲਓ ਜੀ ਅੱਜ ਕੱਲ੍ਹ ਕਿਸੇ ਨਵੇਂ ਬੰਦੇ ਨੇ ਬੱਕਰੀਆਂ ਦਾ ਕੰਮ ਕਰਨਾ, ਕੋਈ ਪਰਿਵਾਰ ਨੇ ਕਰਨਾ, ਬੱਕਰੀਆਂ ਦੋ ਚਾਰ ਤੋਂ ਸ਼ੁਰੂ ਕਰਨਾ, ਤੁਹਾਡੇ ਹਿਸਾਬ ਨਾਲ ਤੁਹਾਡੇ ਤਜਰਬੇ 'ਚੋਂ ਜੇ ਪੁੱਛਣਾ ਹੋਵੇ, ਬੱਕਰੀਆਂ ਗੱਭਣ ਲੈਣੀਆਂ ਚਾਹੀਦੀਆਂ, ਬੱਚਿਆਂ ਤੋਂ ਕੰਮ ਸ਼ੁਰੂ ਕਰਨਾ ਚਾਹੀਦਾ, ਵੀ ਕਿਹੜੇ ਤਰੀਕੇ ਨਾਲ ਕੰਮ ਕਰਨਾ ਚਾਹੀਦਾ?
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਦੇਖੋ ਜੀ, ਜੇ ਤਾਂ ਕੋਈ ਮਤਲਬ ਕਿ ਬੰਦੇ ਨੇ ਨਵਾਂ ਕੰਮ ਤੋਰਨਾ, ਫਿਰ ਤਾਂ ਮਤਲਬ ਡੰਗਰ ਸੂਏ ਵੀ ਲਵੇ ਜਾਂ ਬੱਚਿਆਂ ਵਾਲੀਆਂ ਲੈ ਲਵੇ, ਉਹਨਾਂ ਤੋਂ ਗਾਹਾਂ ਵੱਧਦਾ ਗਾ।
ਹੂੰ। ਸੂਈਆਂ ਹੋਈਆਂ ਬੱਚਿਆਂ ਵਾਲੀਆਂ ਲਵੇ। ਠੀਕ ਹੈ। ਹੂੰ।
ਤੇ ਜੇ ਆਪਾਂ ਛੋਟੀਆਂ ਛੋਟੀਆਂ ਕੱਜੇ ਵੀ ਨਿੱਕੀਆਂ ਮੇਮਣੀਆਂ ਪਾਲ ਕੇ ਆਪਾਂ ਗਾਹਾਂ ਕਰਾਂਗੇ, ਫਿਰ ਟਾਈਮ ਲੱਗ ਜਾਂਦਾ ਗਾ ਜੀ।
ਹੂੰ। ਟਾਈਮ ਲੱਗ ਜਾਂਦਾ ਹਨਾ।
ਹਾਂ, ਉਹ ਤਾਂ ਸਾਰੇ 'ਚ ਹੀ ਵਧੀਆ ਜਾਂਦਾ, ਕੋਈ ਗੱਲ ਨਹੀਂ ਹੈ ਜੀ, ਪੱਠਾਂ ਤੋਂ ਵੀ ਠੀਕ ਆ।
ਹੂੰ।
ਯਾਨੀ ਤੇ ਬੱਕਰੀਆਂ ਸੂਈਆਂ ਵਾਂਗਾਂ ਲਊਗਾ, ਜਿੱਥੇ ਦਸ ਲੈਣੀਆਂ ਉੱਥੇ ਭਾਵੇਂ ਪੰਜ ਲੈ ਲਵੇ, ਉਹਨਾਂ ਦੇ ਮਗਰ ਦਸ ਬੱਚੇ ਵੀ ਹੋ ਜਾਂਦੇ ਆ।
ਅੱਛਾ। ਹੂੰ।
ਵਧੀਆ ਕੰਮ ਤੁਰਦਾ ਜੀ।
ਜਿਹੜੇ ਕਈ ਪੁਰਾਣੇ ਪਾਲੀ ਉਹ ਕਹਿੰਦੇ ਵੀ ਜਿਹੜੀ ਬੀਟਲ ਬੱਕਰੀ ਹੈ ਚਰਾਂਦ ਵਾਲੀ ਬਣੀ ਹੈ, ਘਰੇ ਕਾਮਯਾਬ ਨਹੀਂ ਹੁੰਦੀ, ਜਿੰਨਾ ਮਰਜ਼ੀ ਮੱਥਾ ਮਾਰ ਲਓ। ਤੁਹਾਡੇ ਹਿਸਾਬ ਨਾਲ ਘਰੇ ਪਾਲ ਸਕਦੇ ਉਹਨੂੰ?
ਨਹੀਂ ਜੀ, ਘਰੇ ਕਾਮਯਾਬ ਨਹੀਂ ਹੁੰਦੀ। ਇਹ ਤਾਂ ਅਸੀਂ ਵੀ ਕਹਿੰਦੇ ਵੀ ਜਮੇ ਨਹੀਂ ਹੁੰਦੀ।
ਅੱਛਾ, ਕੀ ਕਾਰਨ ਹੈ ਜੀ?
ਕਾਰਨ ਤਾਂ ਜੀ ਇਹੀ ਹੈਗਾ ਵੀ ਇਹ ਥੋੜ੍ਹੀ ਜਿਹੀ ਫਿਰਤ ਭਾਲਦੀ ਆ ਜ਼ਿਆਦਾ।
ਅੱਛਾ, ਤੋਰਾ ਫੇਰਾ ਭਾਲਦੀ ਆ।
ਹਾਂ, ਬਾਕੀ ਗੱਲ ਹੋਰ ਆ, ਘਰੇ ਬੰਦਾ ਠੀਕ ਆ ਵੀ ਕੇਰਾਂ ਠਰਕ ਜਿਹਾ ਕਰਦਾ ਹੈਗਾ।
ਹੂੰ। ਅੱਛਾ।
ਦਾਣਾ ਪਾਣੀ ਹੁਣੇ ਕਿਤੇ ਥੋੜ੍ਹਾ ਜਿਹਾ ਥੋੜ੍ਹੀ ਖਾਂਦੀ ਆ ਬੱਕਰੀ, ਜਿੰਨਾ ਦਾਣਾ ਮੈਂਸ ਜਿੰਨਾ ਖਾਂਦੀ ਹੈ, ਮੈਂਸ ਜਿੰਨਾ ਦਾਣਾ ਖਾ ਜਾਂਦੀ ਹੈ ਜੀ।
ਅੱਛਾ, ਸੰਭਾਲ ਬੱਕਰੀ ਦੀ ਬਹੁਤ ਹੁੰਦੀ ਆ।
ਬਹੁਤ ਹੁੰਦੀ ਹੈ ਜੀ।
ਕਹਿ ਤਾਂ ਦਿੰਦੇ ਆ ਲੋਕ ਵੀ ਬੱਕਰੀ ਦੋ ਘੰਟੇ ਪਾਲ ਲਓ, ਉਦੋਂ ਬਾਅਦ ਸਾਰਾ ਦਿਨ ਲੋੜ ਨਹੀਂ ਹਨਾ।
ਦੋ ਸੇਰ ਦਾਣਾ ਖਾ ਜਾਂਦੀ ਜੀ ਆਮ ਹੀ ਬੱਕਰੀ।
ਅੱਛਾ,
ਹਾਂ, ਡੇਲੀ ਦਾ ਦੋ ਸੇਰ ਦਾਣਾ ਖਾ ਜਾਂਦੀ ਹੈ।
ਜੇ ਘਰੇ ਰੱਖਾਂਗੇ।
ਅਗਲਾ ਬੱਕਰੀ ਸਮਝ ਕੇ ਦਾਣਾ ਪਾਉਂਦਾ ਹੈਗਾ, ਫਿਰ ਬੱਕਰੀ ਸਮਝ ਕੇ ਅਗਲਾ ਦਾਣਾ ਪਾਉਂਦਾ ਪਾਈਆ, ਅੱਧਾ ਪਾਈਆ, ਉਹਦੇ ਨਾਲ ਬੱਕਰੀ ਨਹੀਂ ਬਣਦੀ ਜੀ।
ਹੂੰ। ਹੂੰ। ਤੇ ਜੇ ਆਪਣੀ ਮਜਬੂਰੀ ਆ ਵੀ ਘਰੇ ਰੱਖੀ ਰੱਖਣੇ, ਘਰੇ ਆਪਾਂ ਬਾਹਰ ਨਹੀਂ ਲਿਜਾ ਸਕਦੇ, ਫੇਰ ਕਿਹੜੀ ਖੁਰਾਕ ਸਭ ਤੋਂ ਵਧੀਆ ਬੱਕਰੀਆਂ ਲਈ?
ਹਾਂਜੀ ਹਾਂਜੀ। ਖੁਰਾਕ ਤਾਂ ਜੀ ਫਿਰ ਤਾਂ ਸੰਨੀ ਪਾਵੇ ਜੀ ਵਧੀਆ।
ਅੱਛਾ, ਤੂੜੀ ਤੇ ਦਾਣਾ।
ਹਾਂ, ਤੂੜੀ ਤੇ ਦਾਣਾ ਪਾਵੇ, ਫਿਰ ਉਹ ਤੋਂ ਬਾਅਦ ਕਿਤੇ ਕੁਛ ਹੈ ਹੀ ਨਹੀਂ।
ਅੱਛਾ, ਉਹਦੇ ਨਾਲ ਵਧੀਆ ਰਾਜੀ ਰਹਿਣਗੇ ਹਨਾ।
ਹਾਂ, ਵਧੀਆ ਜੀ, ਵਧੀਆ, ਓਕੇ।
ਠੀਕ ਹੈ ਜੀ।
ਹਾਂ, ਜੇ ਆਪਾਂ ਕੱਜੇ ਡਾਹਣੀਆਂ ਤੋੜ ਤੋੜ ਕੇ ਉਹਨਾਂ ਦਾ ਗੁਜ਼ਾਰਾ ਕਰ ਦਿਆਂਗੇ ਜੀ, ਉਹ ਤਾਂ ਫਿਰ ਦਰਖਤਾਂ ਦਾ ਬੈਰ ਆ, ਕੁਛ ਨਹੀਂ ਗਾ।
ਹੂੰ। ਜੇ ਕੋਈ ਵੀਡੀਓ ਵੇਖ ਕੇ ਤੁਹਾਨੂੰ ਫੋਨ ਕਰੂਗਾ, ਬੱਕਰੀਆਂ ਕਿਸੇ ਨੂੰ ਦਵਾ ਸਕਦੇ ਹੋ? ਚੰਗੀਆਂ ਖੜੀਆਂ ਹੋਣ ਦਵਾ ਦਿਓਗੇ?
ਹਾਂ ਜੀ, ਦਵਾ ਦਾਂਗੇ, ਕੋਈ ਗੱਲ ਨਹੀਂ, ਦਵਾ ਦਾਂਗੇ, ਦਵਾ ਦਾਂਗੇ।
ਵਧੀਆ ਗਾਰੰਟੀ ਵਾਲਾ ਕੰਮ ਹੋਊਗਾ ਜੀ?
ਹਾਂ ਜੀ, ਹਾਂ ਹਾਂ, ਜਿਹੜਾ ਕੰਮ ਕਰਾਂਗੇ ਪੂਰਾ ਗਰੰਟੀ ਵਾਲਾ ਹੀ ਕਰਾਂਗੇ, ਬੇਗਰੰਟੀ ਤੋਂ ਕੰਮ ਨਹੀਂ ਕਰਦੇ ਆਪਾਂ, ਫਾਲਤੂ ਕੰਮ ਨਹੀਂ ਆਪਾਂ ਕਿਤੇ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲੇ ਉਹ ਨਹੀਂ ਕੰਮ ਹੈਗਾ ਵੀ ਦਲਾਲਾਂ ਵਾਲਾ ਵੀ ਇੱਧਰੋਂ ਦਲਾਲਗੀ ਲਈ ਤੇ ਗਾਂਹ, ਆਪਾਂ ਇਹ ਕੰਮ ਨਹੀਂ ਕਿਤੇ ਕੀਤਾ।
ਹੂੰ। ਠੀਕ ਹੈ ਜੀ।
ਹਾਂ,
ਤੇ ਬਾਪੂ ਹੋਰੀ ਆ ਬਾਈ, ਪੁਰਾਣੇ ਬੰਦੇ ਆ, ਬੱਕਰੀਆਂ 'ਚ ਸਾਰੇ ਜਾਣਦੇ ਆ ਇਲਾਕੇ ਵਾਲੇ ਭਰਾ ਵੀ। ਤੇ ਕਿਸੇ ਨੇ ਵੀ ਕੋਈ ਇਹਨਾਂ ਨਾਲ ਗੱਲਬਾਤ ਕਰਨੀ ਆ, ਫੋਨ ਨੰਬਰ ਦਿੱਤਾ ਹੋਇਆ, ਗਾਨੀਆਂ ਬਣਾਉਣੀਆਂ ਜਾਂ ਕੋਈ ਬੱਕਰੀ ਲੈਣੀ ਆ ਤਾਂ ਇਹਨਾਂ ਨੂੰ ਫੋਨ ਕਰ ਲਿਓ। ਠੀਕ ਹੈ ਬਾਪੂ ਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ।